ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਸਪੈਸ਼ਲ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਸਟਿਚਿੰਗ ਡਿਜ਼ਾਈਨ ਲੈ ਕੇ ਆਏ ਹਾਂ। ਸਟਿਚ ਕੀਤੇ ਹੋਏ ਸੂਟ ਨੇ, ਉਹ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਕੀਤੇ ਗਏ ਨੇ ਸੂਟ ਸਾਰੇ, ਤੇ ਇਹਨਾਂ ਦੀ ਸਟਿਚਿੰਗ ਹੈ ਜਿਹੜੀ ਸਾਰਿਆਂ ਦੀ ਅਲੱਗ-ਅਲੱਗ ਤਰ੍ਹਾਂ ਦੀ ਹੋਈ ਹੋਈ ਆ। ਤੁਸੀਂ ਵੀ ਤੁਹਾਨੂੰ ਆਈਡੀਆ ਮਿਲ ਜੂਗਾ ਸਾਡੀ ਸਟਿਚਿੰਗ ਦਾ ਇਹਨਾਂ ਸੂਟਾਂ ਤੋਂ ਵੀ ਸਾਡੇ ਸਟਿਚ ਕੀਤੇ ਹੋਏ ਸੂਟ ਤੁਹਾਨੂੰ ਕਿਵੇਂ ਦੇ ਲੱਗੇ, ਉਹ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਬਾਕੀ ਜਿਹੜੇ ਕਸਟਮਰਾਂ ਤੱਕ ਸਾਡੇ ਸੂਟ ਪਹੁੰਚ ਗਏ ਨੇ, ਉਹ ਵੀ ਫੀਡਬੈਕ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ ਉਹਨਾਂ ਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਚਾਹੇ ਉਹ ਹੈਂਡ ਵਰਕ ਦੇ ਹੋਣ, ਮਸ਼ੀਨ ਵਰਕ ਦੇ ਹੋਣ, ਪੇਂਟਿੰਗ ਵਾਲੇ ਹੋਣ, ਚਾਹੇ ਸਟਿਚਿੰਗ ਵਾਲੇ ਹੋਣ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਅੱਜ ਦਾ ਪਹਿਲਾ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ। ਜਾਰਜਟ ਆਰੀ ਵਰਕ ਦੇ ਸੂਟ ਨੇ ਜੀ, ਹਲੇ ਵੀ ਆਰਡਰ ਵਾਧੂ ਚੱਲ ਰਹੇ ਨੇ। ਤੁਸੀਂ ਵੀ ਜੇ ਸੂਟ ਬਾਈ ਕਰਨੇ ਆ, ਆਪਣੇ ਬਹੁਤ ਸਾਰੇ ਨਵੇਂ-ਨਵੇਂ ਪ੍ਰਿੰਟ ਇਸ 'ਚ ਆ ਰਹੇ ਨੇ, ਤੁਸੀਂ ਸੂਟ ਬਾਈ ਕਰ ਸਕਦੇ ਹੋ। ਸਿੰਪਲ ਜਾਰਜਟ ਨਾਲੋਂ ਇਹ ਬਹੁਤ ਹੀ, ਨਾਲੇ ਤਾਂ ਰੇਂਜ ਦਾ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਜੇ ਇਹ ਸੂਟ ਬਾਈ ਕਰੋਗੇ, ਛੋਟੇ-ਮੋਟੇ ਫੰਕਸ਼ਨ ਵਗੈਰਾ ਤੇ ਵੀ ਵੀਅਰ ਕੀਤਾ ਬਹੁਤ ਜ਼ਿਆਦਾ ਸੋਹਣਾ ਲੱਗਦਾ। ਬਾਕੀ ਸਾਰੀ ਗੱਲ ਡਿਜ਼ਾਈਨਿੰਗ ਦੀ ਹੁੰਦੀ ਹੈ ਜੀ। ਜੇ ਡਿਜ਼ਾਈਨਿੰਗ ਵਧੀਆ ਹੋਊਗੀ ਤਾਂ ਸੂਟ ਬਾਰ-ਬਾਰ ਪਾਉਣ ਨੂੰ ਦਿਲ ਕਰਦਾ ਹੈ, ਜੇ ਸਿਲਾਈ ਵਧੀਆ ਹੋਊਗੀ। ਬਾਕੀ ਉਹ ਸੂਟ ਕਿੰਨਾ ਮਹਿੰਗਾ ਸਸਤਾ ਉਹ ਮੈਟਰ ਨਹੀਂ ਕਰਦਾ। ਇਹ ਰਹੀ ਜੀ ਇਹਦੀ ਡਿਜ਼ਾਈਨਿੰਗ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਇਹਦੀ, ਇਸ ਤਰ੍ਹਾਂ ਇਹਨੂੰ ਲੇਸ ਦਿੱਤੀ ਗਈ ਹੈ, ਨੈਕ ਬਣਿਆ ਹੋਇਆ ਤੇ ਬਾਜੂ ਇਸ ਤਰ੍ਹਾਂ ਲੇਸ ਜਿਹੜੀ ਚਾਕਾਂ ਤੇ ਦਿੱਤੀ ਗਈ ਹੈ। ਸਾਰੀ ਡਿਜ਼ਾਈਨਿੰਗ, ਸਟਿਚਿੰਗ ਸਾਰਾ ਤੁਹਾਨੂੰ ਫੇਰ ਹੀ ਪਤਾ ਲੱਗੂ ਜੇ ਤੁਸੀਂ ਇੱਕ ਵਾਰ ਸੂਟ ਸਾਡੇ ਕੋਲੋਂ ਟਰਾਈ ਕਰਵਾਓਗੇ। ਸਾਰਾ ਤੁਹਾਨੂੰ ਫੁੱਲ ਫਿਨਿਸ਼ਿੰਗ ਦੇ ਨਾਲ ਕੰਮ ਮਿਲੂਗਾ। ਇਹਦੇ ਨਾਲ ਆਪਾਂ ਰੇਵ ਸ਼ਰਾਰਾ ਰੈਡੀ ਕੀਤਾ ਤੇ ਸਿੰਪਲ ਇਸ ਤਰ੍ਹਾਂ ਲੇਸ, ਜਿਹੜੇ ਕਲਰ ਦੁਪੱਟੇ 'ਚ ਸ਼ਰਟ ਦੇ ਵਿੱਚ ਨੇ, ਉਹ ਆਪਾਂ ਦੁਪੱਟੇ ਨੂੰ ਉਸ ਤਰ੍ਹਾਂ ਹੀ ਲੇਸ ਦੇ ਦਿੱਤੀ ਹੈ। ਤੇ ਇਹਨਾਂ ਦਾ ਹੀ ਆ ਗਿਆ ਜੀ ਇਹ ਨੈਕਸਟ ਸੂਟ, ਦੁਪੱਟੇ ਨੂੰ ਇਸ ਤਰ੍ਹਾਂ ਲੇਸ ਦਿੱਤੀ ਗਈ ਹੈ ਤੇ ਇਹ ਰਿਹਾ ਜੀ ਬਾਟਮ ਵਰਕ। ਸ਼ਰਟ ਰਹੀ ਜੀ ਇਹ ਵਾਲੀ ਇਸ ਤਰ੍ਹਾਂ। ਇਹ ਰੀਵਾ ਬ੍ਰਾਂਡ ਦੇ ਸੂਟ ਨੇ, ਇਸ 'ਚ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਕਾਫੀ ਪ੍ਰਿੰਟ ਤੁਹਾਨੂੰ ਹੋਰ ਇਸ 'ਚ ਵੀ ਮਿਲ ਜਾਣਗੇ। ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ, ਇਸ ਤਰ੍ਹਾਂ ਦੀ ਇਸ ਤੇ ਡਿਜ਼ਾਈਨਿੰਗ ਹੋਈ ਹੈ। ਚਾਕਾ ਤੇ ਸਿੰਪਲ ਲੇਸ ਦਿੱਤੀ ਗਈ ਹੈ, ਸੌਰੀ ਬਾਜੂ ਤੇ ਇਸ ਤੇ ਸਿਰਫ ਸੈਂਟਰ ਪੈਨਲ ਦਿੱਤੇ ਗਏ ਨੇ। ਤੇ ਇਹ ਰਹੀ ਇਹਦੀ ਬਾਜੂ ਬਾਟਮ।
ਦੁਪੱਟਾ ਤੁਹਾਨੂੰ ਦਿਖਾਈ ਦਿੱਤਾ, ਇਸ ਤਰ੍ਹਾਂ ਲੇਸ ਦੇ ਕੇ ਦੁਪੱਟਾ ਰੈਡੀ ਕੀਤਾ। ਕਿਸੇ ਵੀ ਤਰ੍ਹਾਂ ਦਾ ਪ੍ਰਿੰਟ ਤੁਸੀਂ ਕਿਸੇ ਵੀ ਤਰ੍ਹਾਂ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਸੋਹਣਾ ਬਣਦਾ ਜੀ ਰੈਡੀ ਹੋ ਕੇ ਸੂਟ। ਬਾਕੀ ਇੱਕ ਇਹ ਵਾਲੀ ਪ੍ਰਿੰਟਿੰਗ ਹੈ ਜੀ, ਜਿਵੇਂ ਇਸ ਤੇ ਸਿਰਫ ਆਪਾਂ ਸੈਂਟਰ ਪੈਨਲ ਦਿੱਤੇ ਨੇ ਇਹ ਸ਼ਰਟ ਤੇ, ਇਹ ਵਾਲੇ ਪ੍ਰਿੰਟ ਤੇ। ਇਹਦੇ ਆਪਾਂ ਤੁਹਾਨੂੰ ਦੁਪੱਟੇ ਦਿਖਾਉਣੇ ਆ। ਇਹਨਾਂ ਦੇ ਸੂਟ ਤੇ ਸਿੰਪਲ ਇਸ ਤਰ੍ਹਾਂ ਲੇਸ ਹੀ ਦਿੱਤੀ ਗਈ ਹੈ, ਪਰ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਰੈਡੀ ਕੀਤੇ ਗਏ ਨੇ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਟਾਈ ਡਾਈ ਦੁਪੱਟਾ ਕਰਵਾਇਆ, ਲੇਸ ਦਿੱਤੀ ਗਈ ਹੈ ਕੰਨੀਆਂ ਤੇ, ਤੇ ਦੁਪੱਟੇ ਦੇ ਪੱਲਿਆਂ ਤੇ ਇਸ ਤਰ੍ਹਾਂ ਫਰਿੱਲ ਲਾਇਆ ਗਿਆ। ਬਹੁਤ ਸੋਹਣਾ ਦੁਪੱਟਾ ਬਣਿਆ ਜੀ। ਤੇ ਨੈਕਸਟ ਇਹਨਾਂ ਦਾ ਟੈਬੀ ਲਾਈਨਿੰਗ ਚ ਨੇ ਪ੍ਰਿੰਟ। ਤੁਸੀਂ ਕਿਸੇ ਵੀ ਸਟੱਫ ਨੂੰ ਇਸ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋ। ਜਾਰਜਟ ਤੇ ਔਰਗੈਂਜ਼ਾ ਤੇ ਬਹੁਤ ਸੋਹਣੇ ਬਣਦੇ ਆ ਸੂਟ। ਸੈਕਿੰਡ ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਪੈਚ ਲਾ ਕੇ ਰੈਡੀ ਕੀਤਾ। ਇਹ ਪੈਚ ਤੁਸੀਂ ਜਮਾ ਨੀਚੇ ਵੀ ਪਵਾ ਸਕਦੇ ਹੋ, ਸੈਂਟਰ 'ਚ ਵੀ ਪਵਾ ਸਕਦੇ ਹੋ, ਕਿਵੇਂ ਵੀ ਪਵਾ ਸਕਦੇ ਹੋ। ਬਾਕੀ ਤੁਸੀਂ ਡਿਜ਼ਾਈਨਿੰਗ ਆਪਣੇ ਵੱਲੋਂ ਵੀ ਭੇਜ ਸਕਦੇ ਹੋ। ਜੇ ਤੁਹਾਨੂੰ ਕੋਈ ਡਿਜ਼ਾਈਨਿੰਗ ਹੈਗੀ ਆ ਤੁਹਾਡੇ ਕੋਲੇ ਵੀ ਸਾਨੂੰ ਐਵੇਂ ਦੀ ਚਾਹੀਦੀ ਹੈ, ਉਹ ਵੀ ਅਸੀਂ ਰੈਡੀ ਕਰਕੇ ਦੇਵਾਂਗੇ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਬਾਕੀ ਇਹ ਵਾਲੇ ਪ੍ਰਿੰਟ ਆ ਗਏ ਜੀ, ਬਹੁਤ ਹੀ ਸੋਹਣੇ ਸੂਟ ਬਣੇ ਆ ਇਹ। ਇਹ ਇੱਕ ਘਰ ਦੇ ਹੀ ਸੂਟ ਨੇ। ਇਸ ਤਰ੍ਹਾਂ ਨੈਕ ਡਿਜ਼ਾਈਨ ਬਣਿਆ ਹੋਇਆ ਤੇ ਇਸ ਤਰ੍ਹਾਂ ਬਾਜੂ ਤੇ ਡਿਜ਼ਾਈਨ ਆ ਗਿਆ ਤੇ ਸੇਮ ਕੰਮ ਬਾਜੂ ਵਾਲਾ ਘੇਰੇ ਤੇ ਹੋਇਆ ਹੋਇਆ ਇਸ ਤਰ੍ਹਾਂ। ਸੇਮ ਦੋ ਸੂਟ, ਤਿੰਨ ਸੂਟ ਨੇ ਸੌਰੀ ਇਹਨਾਂ ਦੇ, ਇਸ ਤਰ੍ਹਾਂ ਸੇਮ ਡਿਜ਼ਾਈਨ ਦੇ। ਬਾਕੀ ਤੁਹਾਨੂੰ ਫੁੱਲ ਵੀਡੀਓ ਇਹਨਾਂ ਦੇ ਡਿਜ਼ਾਈਨ ਦੀ ਇੰਸਟਾ ਤੇ ਵੀ ਮਿਲ ਜੂ। ਸਾਡਾ ਇੰਸਟਾ ਦਾ ਪੇਜ ਸੇਮ ਨਾਮ ਤੇ ਹੈ, ਸਮਰੱਥ ਬੁਟੀਕ ਦੇ ਨਾਮ ਤੇ ਹੀ ਹੈ ਇੰਸਟਾ ਦਾ ਪੇਜ। ਥਰਡ ਇਸ 'ਚ ਮਹਿੰਦੀ ਕਲਰ ਆ ਗਿਆ, ਉਹ ਵੀ ਇਸੇ ਤਰ੍ਹਾਂ ਹੀ ਡਿਜ਼ਾਈਨ ਕੀਤਾ ਗਿਆ। ਤਿੰਨੋਂ ਸੇਮ ਡਿਜ਼ਾਈਨ ਕੀਤੇ ਗਏ ਨੇ ਜੀ। ਇਹਨਾਂ ਦੇ ਦੁਪੱਟੇ ਵੀ ਬਹੁਤ ਪਿਆਰੇ ਡਿਜ਼ਾਈਨ ਕੀਤੇ ਗਏ ਨੇ। ਉਹ ਚਨੌਨ ਦੇ ਦੁਪੱਟੇ ਨੇ, ਸੈਮੀ ਚਨੌਨ ਦੇ ਦੁਪੱਟੇ ਨੇ। ਸੇਮ ਲੇਸ ਦਿੱਤੀ ਗਈ ਹੈ ਇਸ ਤਰ੍ਹਾਂ, ਤਿੰਨੇ ਦੁਪੱਟਿਆਂ ਨੂੰ ਸੇਮ ਲੇਸ ਦਿੱਤੀ ਗਈ ਹੈ। ਤਿੰਨ ਕਲਰ। ਬਾਕੀ ਕਾਫੀ ਪ੍ਰਿੰਟ ਵਗੈਰਾ ਆਉਂਦੇ ਰਹਿੰਦੇ ਆ, ਜੇ ਤੁਸੀਂ ਉਹਨਾਂ 'ਚ ਵੀ ਰੈਡੀ ਕਰਾਉਣੇ ਤੁਸੀਂ ਕਰਵਾ ਸਕਦੇ ਹੋ। ਇੱਕ ਹੋਰ ਸੂਟ ਬਹੁਤ ਹੀ ਸੋਹਣਾ ਰੈਡੀ ਕੀਤਾ ਆਪਾਂ ਨੇ।
ਇਹਦਾ ਸ਼ਰਾਰਾ ਰੈਡੀ ਹੋਇਆ, ਇਸ ਤਰ੍ਹਾਂ ਗੁੰਮ ਪਲੇਟਾਂ ਪਾ ਕੇ ਸ਼ਰਾਰਾ ਰੈਡੀ ਹੋਇਆ। ਨੀਚੇ ਸ਼ਰਾਰੇ ਦੇ ਇਸ ਤਰ੍ਹਾਂ ਦਾ ਕੰਮ ਹੋਇਆ ਚੰਪਾ ਲੇਸ ਦੇ ਕੇ। ਤੇ ਬਾਕੀ ਸ਼ਰਟ ਦੇ ਨਾ ਆਪਾਂ ਹੈਂਡ ਵਰਕ ਕਰਵਾਇਆ, ਬਿਲਕੁਲ ਲਾਈਟ weight ਜਿਹਾ ਹੈਂਡ ਵਰਕ ਕਰਵਾਇਆ, ਬਿਲਕੁਲ ਲਾਈਟ ਹੋਇਆ। ਪਿੱਛੇ ਜ਼ਿਪ ਐਡ ਕੀਤੀ ਹੋਈ ਹੈ ਤੇ ਇਸ ਤਰ੍ਹਾਂ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ ਘੇਰੇ ਤੇ ਹੋਇਆ। ਇਹ 'ਚ ਸਪੈਸ਼ਲ ਹੈ ਜੀ ਇਹਦਾ ਦੁਪੱਟਾ, ਸੂਟ ਨੂੰ ਸਪੈਸ਼ਲ ਇਹਦਾ ਦੁਪੱਟਾ ਬਣਾਉਂਦਾ, ਇਸ ਤਰ੍ਹਾਂ ਦਾ ਦੁਪੱਟਾ ਰੈਡੀ ਹੋਇਆ। ਕਾਫੀ ਕਮੈਂਟ ਆ ਰਹੇ ਨੇ ਇਹਦੀ ਵੀਡੀਓ ਨੂੰ ਲੈ ਕੇ ਵੀ ਇਹਦੀ ਪੇਂਟ ਦੀ ਵੀਡੀਓ ਲੈ ਕੇ ਆਓ, ਤੇ ਇੱਕ ਆਪਣੀ ਸਟਿਚਿੰਗ ਵਾਸਤੇ ਕਮੈਂਟ ਆ ਰਹੇ ਨੇ, ਉਹ ਵੀ ਆਪਾਂ ਜਲਦੀ ਲੈ ਕੇ ਆਵਾਂਗੇ। ਪੇਂਟਿੰਗ ਡਿਜ਼ਾਈਨ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਰਵਾ ਸਕਦੇ ਹੋ। ਜਿਵੇਂ ਇਹ ਸੂਟ ਤੁਹਾਨੂੰ ਪਸੰਦ ਆ, ਲਾਈਟ weight ਜਾਂ ਲਾਈਟ ਲਾਈਟ ਜਾਂ ਹੈਂਡ ਵਰਕ ਹੋਇਆ, ਦੁਪੱਟੇ ਤੇ ਪੇਂਟ ਚੇਂਜ ਕਰਾਉਣਾ, ਤੁਸੀਂ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ। ਜਿਵੇਂ ਦਾ ਕਲਰ ਕਰਵਾਉਣਾ, ਜਿਹੜਾ ਵੀ ਫੈਬਰਿਕ ਲਵਾਉਣਾ, ਆਪਣੇ ਕੋਲੇ ਕੋਈ ਰੈਡੀਮੇਡ ਪੀਸ ਤਾਂ ਹੁੰਦੇ ਨਹੀਂ ਆ, ਆਪਾਂ ਸਾਰੇ ਸੂਟ ਰੈਡੀ ਕਰਦੇ ਹਾਂ। ਤੁਸੀਂ ਉਸ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਕੰਮ ਤੁਸੀਂ ਆਪਣੀ ਚੋਇਸ ਅਕੋਰਡਿੰਗ ਕਰਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।